ਲਾਵੋ ਤੇ ਕਿੱਥੋਂ ਦਾ ਬੰਤੀ ਆ ਇਹ 5 ਤੇ 6 ਦੀ ਦਰਮਿਆਨੀ ਰਾਤ ਨੂੰ ਸਾਡੀ ਸੀਆਈਏ 2 ਦੀ ਟੀਮ ਹੈ ਜਿਹੜੀ ਉਹ ਗਸ਼ਤ ਦੇ ਸਬੰਧ ਦੇ ਵਿੱਚ ਸੀਗੀ ਇੰਦਰ ਪੁਚੋ ਏਰੀਏ ਦੇ ਵਿੱਚ ਪਰੰਪਰਾ ਪੁਚੋ ਰੋਡ ਮੇਨ ਰੋਡ ਵਗੈਰਾ ਗਸ਼ਤ ਦੇ ਸਬੰਧ ਵਿੱਚ ਉੱਥੇ ਹਾਜ਼ਰ ਸੀ ਤਾਂ ਉਹਨਾਂ ਨੇ ਇੱਕ ਟਰਾਲਾ ਨੰੰਬਰੀ RJ01JD3302 ਵੱਡਾ ਟਰਾਲਾ ਜਿਹੜਾ ਲੋਡ ਸੀਗਾ ਤੇ ਉਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ ਤਾਂ ਇਹਨਾਂ ਨੇ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਉਹਨੂੰ ਤਾਂ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਥੇ ਇਲਮ ਹੋਇਆ ਜਾਂ ਲੱਗਿਆ ਵੀ ਸ਼ੱਕੀ ਚੀਜ਼ ਹੈ ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ ਪੀਸੀਆ ਤੇ ਤਲਾਹ ਦਿੱਤੀ ਵੀ ਕੰਕੈਸਟਲ ਅਫਸਰ ਮੌਕੇ ਤੇ ਭੇਜਿਆ ਜਾਵੇ ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ ਅਸੀਂ ਜਦੋਂ ਉਹਨੂੰ ਚੈੱਕ ਕੀਤਾ ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ 20 ਗੱਟੇ ਭੁੱਕੀਚੂਰਾ ਪੋਸਟ ਦੇ ਜਿਹੜੇ ਡੋਡਿਆਂ ਦੇ ਮਿਲੇ ਜਿਹੜੇ ਕਿ 20 ਗੱਟੇ 20 ਕਿਲੋ ਦਾ ਹਰੇਕ ਗੱਟਾ ਚਾਰ ਕਵਾਂਟਰ ਭੁੱਕੀਚੂਰਾ ਪੋਸਟ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਹੈ ਜੀ ਕਵასი ਵਿਅਕਤੀ ਇਹ ਇਹ ਵਿਅਕਤੀ ਜੀ ਹੈਗਾ ਇਹ ਸੁਨੀਲ ਕੁਮਾਰ रावत ਹੈ ਪੁੱਤਰ ਹੈਗਾ ਭਾਕचंद ਵਾਸੀ ਵਿਲੇਜ ਮਾਜਰਾ ਆ ਬੈਗਾ ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ ਡਿਸਟ੍ਰਿਕਟ ਅਜਮੇਰ ਰਾਜਸਥਾਨ ਦਾ ਰਹਿਣ ਵਾਲਾ ਜੀ ਇਹ ਇਹ ਗੱਡੀ ਕਿਹਦੀ ਸੀ ਜਿਹੜੀ ਉਤਰਾ ਵਸ ਇਹ ਗੱਡੀ ਹਜੇ ਵਿਸ਼ਾ ਹੈਗਾ ਜੀ ਤਫਤੀਸ਼ ਦਾ ਵਿਸ਼ਾ ਹੈ ਤਾਂ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਇਹ ਡਰਾਈਵਰ ਸੀਗਾ ਉਤੇ ਜੀ ਉਥੋਂ ਗੱਡੀ ਲੈ ਕੇ ਆਇਆ ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ ਚ ਲੈ ਕੇ ਜਾਣੀ ਆ ਉੱਥੇ ਕਿਤੇ ਮੋਗੇ ਸਾਈਡ ਲੈ ਕੇ ਜਾਣੀ ਆ ਕਿਤੇ ਕਿੰਨੇ ਆਲੇ ਸੀ ਸਾਰੇ ਇਹ ਇਕੱਲਾ ਹੀ ਸੀਗਾ ਜੀ ਤੇ ਇਹ ਪਤਾ ਲੱਗਾ ਵੀ ਇੱਕ ਭੁੱਖੀ ਜਿਹੜੀ ਕਿੱਥੋਂ ਲੈ ਆਛੀ ਦਾ ਕਿੱਥੇ ਸਪਲਾਈ ਕਰਨੀ ਸੀ ਜੀ ਨਹੀਂ ਉਹਨੂੰ ਇਹ ਦੀ ਹੈ ਬਿਲਕੁਲ ਪਤਾ ਜੀ ਉਹ ਤਾਂ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ ਵਿੱਚ ਜਿਹਦੇ ਵਿੱਚ ਕੀ ਸਿਮੈਂਟ ਲੋਡ ਸੀ ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸਿਮੈਂਟ ਲੋਡ ਸੀਗਾ ਸਿਮੈਂਟਲੀ ਲੋਡਡ ਗੱਡੀ ਸੀਗੀ ਉਹਨੂੰ ਗੱਡੀ ਫੜਾਤੀ ਵੀ ਮੋਗੇ ਜਾ ਕੇ ਤੂੰ ਰੁਕ ਜਾ ਟਾਪੇ ਤੇ ਤੈਨੂੰ ਬਾਅਦ ਚ ਉੱਥੇ ਆਪੇ ਤੇਰੇ ਨਾਲ رابطہ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਪਤਾ ਲੱਗ ਜਾਊਗਾ ਇਹ ਇਹ ਅਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆਂ ਵੀ ਕਿੱਥੋਂ ਲੈ ਕੇ ਆਇਆ ਇਹ ਕੀ ਦਾ ਮਾਲ ਸੀਗਾ ਕਿਹਨੂੰ ਅੱਗੇ ਹੈਂਡਓਵਰ ਕਰਨਾ ਸੀਗਾ ਕਿੱਥੇ ਪਹੁੰਚਣਾ ਸੀਗਾ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ ਇਹਦੇ ਬੈਕਵਰਡ ਲਿੰਕਸ ਐ ਫਾਰਵਰਡ ਲਿੰਕਸ ਐ ਸਾਰੇ ਇਹੀ ਕਲੀਅਰ ਕਰਾਂਗੇ ਇਹਦੇ ਤੇ ਮਾਮਲਾ ਤਾਂ ਨਹੀਂ ਕੋ ਪਹਿਲਾਂ ਦਰਜੀ ਨਹੀਂ ਪਹਿਲਾਂ ਕੋਈ ਮਾਮਲਾ ਨਹੀਂ ਜੀ ਇਹ 22-23 ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਨਾ ਕੋਈ ਗੱਲ ਸਾਹਮਣੇ ਨਹੀਂ ਆ ਤੇ ਮਗਰ ਤਾਂ ਜੁੰਦੀ ਬਾਕੀ ਦਾ ਰਿਕਾਰਡ ਵਗੈਰਾ ਚੈੱਕ ਸੀਮੈਂਟ ਦੇ ਗੱਟਿਆਂ ਦੇ ਅੰਦਰ ਲਕੋਈ ਹੋਈ ਸੀ ਕਿ ਵੈਸੇ ਉੱਪਰ ਹੀ ਰੱਖੀ ਹੋਈ ਸੀ ਸੀਮੈਂਟ ਦੇ ਗੱਡਿਆਂ ਦੇ ਵਿਚਾਲ ਕੋਈ ਹੋਈ ਸੀਗੀ ਜੀ ਹਾਂਜੀ ਪਹਿਲਾਂ ਹਾਂਜੀ